ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਦਿਨ ਦੇ ਸ਼ੁਰੂਆਤ ਦੀ, ਭਾਵ ਕਿ ਸਾਡੇ ਦਿਨ ਦੀ ਸਹੀ ਸ਼ੁਰੂਆਤ ਕਿਵੇਂ ਹੋਵੇ ਤਾਂ ਜੋ ਅਸੀਂ ਪੂਰਾ ਦਿਨ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਈਏ। ਸਾਰਾ ਦਿਨ ਸਾਡਾ ਮਨ ਖੁਸ਼ ਰਵੇ, ਤਨ ਤੰਦਰੁਸਤ ਰਵੇ, ਸਰੀਰ ਵਿੱਚ ਚੁਸਤੀ ਫੁਰਤੀ ਬਣੀ ਰਵੇ, ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਸਹੀ ਸਮੇਂ ਦੇ ਉੱਤੇ ਕਰ ਪਾਈਏ। ਤਾਂ ਇਹਦੇ ਲਈ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਸਭ ਤੋਂ ਵੱਡੀ ਸਮੱਸਿਆ ਹੈ। ਬਹੁਤ ਸਾਰੇ ਭੈਣ ਭਰਾ ਇਹ ਕਹਿ ਦਿੰਦੇ ਆ ਵੀ ਕੰਮ ਕਰਨ ਨੂੰ ਦਿਲ ਤਾਂ ਕਰਦਾ ਏ, ਕਿਉਂਕਿ ਕੰਮ ਸਾਹਮਣੇ ਦਿਸ ਤਾਂ ਰਹੇ ਹੁੰਦੇ ਆ ਕਿ ਮੇਰਾ ਆਹ ਵੀ ਕੰਮ ਕਰਨ ਵਾਲਾ ਪਿਆ ਏ, ਉਹ ਵੀ ਕੰਮ ਕਰਨ ਵਾਲਾ ਪਿਆ ਏ। ਕਹਿੰਦੇ ਕੰਮ ਕਰਨ ਦੀ ਕੋਸ਼ਿਸ਼ ਵੀ ਕਰਦੇ ਆ, ਪਰ ਕੀ ਕਰੀਏ, ਜਦੋਂ ਹੀ ਆਪਣੇ ਕੰਮ ਨੂੰ ਕਰਨ ਦੇ ਲਈ ਹੱਥ ਪਾਉਣੇ ਆ, ਇੰਜ ਲੱਗਦਾ ਵੀ ਜਿਵੇਂ ਸਰੀਰ ਦੀ ਸਾਰੀ ਤਾਕਤ, ਊਰਜਾ, ਐਨਰਜੀ ਹੀ ਖਤਮ ਹੋ ਗਈ ਹੋਵੇ। ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਂਦੇ ਆ, ਦਿਲ ਕਰਦਾ ਮੰਜੇ ਦੇ ਉੱਤੇ, ਬੈੱਡ ਦੇ ਉੱਤੇ ਲੰਮੇ ਪੈ ਰਹੀਏ, ਸੌਂ ਜਾਈਏ, ਜਾਂ ਫਿਰ ਟੀ ਵੀ ਮੋਬਾਈਲ ਚਲਾਉਣ ਨੂੰ ਦਿਲ ਕਰਦਾ ਹੈ। ਅਤੇ ਇਹਦਾ ਨਤੀਜਾ ਕੀ ਨਿਕਲਦਾ ਵੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਇਸ ਕਰਕੇ ਸਾਡੇ ਕੰਮ ਦਿਨੋਂ ਦਿਨ ਲੇਟ ਹੁੰਦੇ ਰਹਿੰਦੇ ਆ। ਅਸੀਂ ਆਪਣੇ ਅੱਜ ਦੇ ਕੰਮਾਂ ਨੂੰ ਕੱਲ੍ਹ ਤੋਂ ਕੱਲ੍ਹ ਦੇ ਉੱਤੇ ਟਾਲਦੇ ਰਹਿੰਦੇ ਹਾਂ, ਜਿਹਦਾ ਅਸਰ ਸਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਪੈਂਦਾ ਹੈ, ਸਾਡੇ ਕੰਮਕਾਰ ਕਾਰੋਬਾਰ ਦੇ ਉੱਤੇ ਵੀ ਪੈਂਦਾ ਹੈ। ਤਾਂ ਇਸ ਕਰਕੇ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰਨੀ ਆ ਵੀ ਆਪਾਂ ਆਪਣੇ ਦਿਨ ਭਰ ਦੇ ਸਾਰੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਕਰ ਪਾਈਏ, ਸਰੀਰ ਵੀ ਚੁਸਤੀ ਫੁਰਤੀ ਦੇ ਵਿੱਚ ਰਵੇ। ਤਾਂ ਇਹਦੇ ਲਈ ਸਾਨੂੰ ਕਰਨਾ ਕੀ ਪਵੇਗਾ? ਇਹਦੇ ਲਈ ਵਿਦਵਾਨ ਪੁਰਖ, ਸਾਡੇ ਮਹਾਂਪੁਰਖ ਇਹੋ ਸਮਝਾਉਂਦੇ ਨੇ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਉੱਠਦਿਆਂ ਸਾਰ ਸਾਡਾ ਮਨ ਸ਼ਾਂਤ ਹੋਣਾ ਚਾਹੀਦਾ ਹੈ, ਕਿਉਂਕਿ ਜਿਹੋ ਜਿਹੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਪੂਰਾ ਦਿਨ ਵੀ ਉਸੇ ਤਰ੍ਹਾਂ ਦਾ ਹੀ ਬੀਤੇਗਾ। ਤਾਂ ਇਸ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ, ਵਿਦਵਾਨ ਪੁਰਖ ਇਹੋ ਸਲਾਹ ਦਿੰਦੇ ਨੇ ਕਿ ਆਪਣੇ ਦਿਨ ਦੀ ਸ਼ੁਰੂਆਤ ਨੂੰ ਵਧੀਆ ਬਣਾਓ, ਆਪਣੀਆਂ ਕੁਝ ਆਦਤਾਂ ਪੱਕੀਆਂ ਕਰੋ, ਇਹਨਾਂ ਆਦਤਾਂ ਨੂੰ ਆਪਣੇ ਪੱਕੇ ਨਿਯਮ ਬਣਾ ਲਓ, ਨਾਗਾ ਨਹੀਂ ਪੈਣਾ ਚਾਹੀਦਾ। ਪਹਿਲਾ ਨਿਯਮ ਕਿ ਸਵੇਰੇ ਉੱਠਦਿਆਂ ਸਾਰ ਸਾਡਾ ਮਨ ਸ਼ਾਂਤ ਹੋਵੇ, ਉਸ ਸ਼ਾਂਤ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜੋ, ਗੁਰੂ ਗੁਰੂ ਕਰਦਿਆਂ ਦਿਨ ਦੀ ਸ਼ੁਰੂਆਤ ਹੋਵੇ। ਉਸ ਤੋਂ ਬਾਅਦ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ, ਕਿਉਂਕਿ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਸਬਰ ਸੰਤੋਖ ਦੇ ਨਾਲ ਭਰਦਾ ਹੈ। ਅਸੀਂ ਇੱਕ ਰੱਜੀ ਹੋਈ ਰੂਹ ਬਣਦੇ ਹਾਂ। ਸ਼ੁਕਰਾਨਾ ਕਰਨ ਦੇ ਨਾਲ ਸਾਨੂੰ ਪਤਾ ਲੱਗਦਾ ਕਿ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸ਼ੁਕਰਾਨਾ ਕਰਨਾ ਆਪਣੇ ਆਪ ਨੂੰ ਪੋਜ਼ੀਟਿਵ ਊਰਜਾ, ਐਨਰਜੀ ਦੇ ਨਾਲ ਭਰਨਾ। ਦੂਜੇ ਪਾਸੇ ਜਿਹੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ, ਉਹ ਸਾਨੂੰ ਨਿਰਾਸ਼ਾ ਵੱਲ ਲੈ ਕੇ ਜਾਂਦੇ ਆ। ਸਾਡੀ ਜ਼ਿੰਦਗੀ ਦੇ ਵਿੱਚ ਮਰੂ ਮਰੂ ਰਹਿੰਦੀ ਆ ਕਿ ਮੇਰੇ ਕੋਲ ਆਹ ਵੀ ਨਹੀਂ ਆ, ਉਹ ਵੀ ਨਹੀਂ ਆ। ਪਰ ਜਦੋਂ ਸ਼ੁਕਰਾਨਾ ਕਰਦੇ ਆ, ਸਾਨੂੰ ਲੱਗਦਾ ਕਿ ਪਰਮਾਤਮਾ ਨੇ ਤਾਂ ਸਾਨੂੰ ਬਹੁਤ ਕੁਝ ਦਿੱਤਾ ਏ, ਅਸੀਂ ਬਹੁਤ ਅਮੀਰ ਹਾਂ, ਸਾਡੇ ਕੋਲ ਬਹੁਤ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕਈ ਲੋਕ ਅੱਜ ਵੀ ਤਰਸ ਰਹੇ ਨੇ ਜਾਂ ਪਾਉਣ ਦੇ ਲਈ ਸੰਘਰਸ਼ ਕਰ ਰਹੇ ਨੇ। ਤਾਂ ਸ਼ੁਕਰਾਨਾ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਇਸ਼ਨਾਨ ਕਰਨਾ। ਸਵੇਰੇ ਸਵੇਰ ਦਾ ਇਸ਼ਨਾਨ ਸਾਡੇ ਲਈ ਬਹੁਤ ਜ਼ਰੂਰੀ ਆ। ਇਸ਼ਨਾਨ ਕਰਦਿਆਂ ਸਾਰ ਸਾਡੇ ਸਰੀਰ ਦਾ ਜੋ ਵੀ ਆਲਸ ਆ, ਸੁਸਤੀ ਆ, ਉਹ ਲਹਿ ਜਾਂਦੀ ਆ। ਸਾਡਾ ਸਰੀਰ ਚੁਸਤੀ ਫੁਰਤੀ ਦੇ ਵਿੱਚ ਆਉਂਦਾ ਹੈ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਰੱਬ ਦਾ ਨਾਮ ਲੈਂਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਆਪਣੇ ਕੰਮਕਾਰ ਕਰਦੇ ਹਾਂ, ਤਾਂ ਸਭ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਜੇਕਰ ਸਰੀਰ ਨੂੰ ਇਸ਼ਨਾਨ ਨਾ ਕਰਵਾਈਏ ਤਾਂ ਸਰੀਰ ਨੀਂਦ ਚੋਂ ਤਾਂ ਉੱਠ ਪੈਂਦਾ ਹੈ, ਪਰ ਸਰੀਰ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਨਹੀਂ ਹੋ ਪਾਉਂਦਾ, ਚੁਸਤੀ ਫੁਰਤੀ ਦੇ ਨਾਲ ਕੰਮ ਨਹੀਂ ਕਰਦਾ। ਇਸ ਕਰਕੇ ਸਵੇਰੇ ਸਵੇਰ ਦਾ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਆ। ਇਸ਼ਨਾਨ ਕਰਦਿਆਂ ਹੋਇਆਂ ਵੀ ਆਪਾਂ ਗੁਰਬਾਣੀ ਦਾ ਪਾਠ ਕਰੀਏ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਫਿਰ ਇਸ਼ਨਾਨ ਕਰਕੇ ਕੁਝ ਸਮਾਂ ਗੁਰਬਾਣੀ ਦਾ ਪਾਠ ਕਰਕੇ guru ਦਾ ਗਿਆਨ ਹਾਸਲ ਕਰਨਾ ਹੈ। ਉਸ ਤੋਂ ਬਾਅਦ ਸਵੇਰੇ ਸਵੇਰ ਦੀ ਸੈਰ ਕਸਰਤ ਸਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਆ। ਸਵੇਰੇ ਸਵੇਰ ਦੀ ਕੀਤੀ ਹੋਈ ਸੈਰ ਕਸਰਤ ਸਾਡੇ ਤਨ ਅਤੇ ਮਨ ਦੋਵਾਂ ਨੂੰ ਹੀ ਤੰਦਰੁਸਤ ਨਰੋਏ ਰੱਖਦੀ ਆ। ਤਾਂ ਸਵੇਰ ਦੀ ਸੈਰ ਵੀ ਕਰਨੀ ਆ। ਸੈਰ ਕਰਦਿਆਂ ਹੋਇਆਂ ਵੀ ਜੇਕਰ ਅਸੀਂ ਸਿਮਰਨ ਕਰ ਲਈਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਉਸ ਤੋਂ ਬਾਅਦ ਇਹ ਆ ਕਿ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ। ਇਹ ਕੰਮ ਵੀ ਆਪਾਂ ਸਵੇਰੇ ਸਵੇਰੇ ਉੱਠਦਿਆਂ ਸਾਰ ਕਰਨਾ ਹੈ। ਕੁਝ ਲੋਕ ਸ਼ੀਸ਼ੇ ਅੱਗੇ ਖੜ੍ਹ ਕੇ ਇਹ ਕੰਮ ਕਰਦੇ ਨੇ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸ਼ਾਬਾਸ਼ੇ ਦੇਣੀ, ਆਪਣੇ ਆਪ ਦੀ ਤਾਰੀਫ ਕਰਨੀ। ਪਰ ਬਹੁਤੇ ਲੋਕ ਕੀ ਕਰਦੇ ਨੇ, ਸਵੇਰੇ ਸਵੇਰੇ ਉੱਠਦਿਆਂ ਸਾਰ ਸ਼ੀਸ਼ੇ ਅੱਗੇ ਖੜ੍ਹ ਕੇ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖ ਕੇ ਆਪਣੇ ਵਿੱਚੋਂ ਕਈ ਤਰ੍ਹਾਂ ਦੇ ਨੁਕਸ, ਕਮੀਆਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਆਪਣੇ ਆਪ ਦੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਸ਼ੁਰੂ ਕਰ ਦਿੰਦੇ ਨੇ। ਪਰ ਉਹ ਇਹ ਨਹੀਂ ਜਾਣਦੇ ਕਿ ਸਵੇਰੇ ਸਵੇਰ ਕੀਤਾ ਹੋਇਆ ਇਹ ਕੰਮ ਸਾਨੂੰ ਕਿੰਨਾ ਨੁਕਸਾਨ ਪਹੁੰਚਾਉਂਦਾ ਏ। ਸਵੇਰੇ ਸਵੇਰ ਹੀ ਅਸੀਂ ਆਪਣੇ ਆਪ ਨੂੰ ਨੈਗੇਟਿਵ ਵਿਚਾਰਾਂ ਦੇ ਨਾਲ ਭਰ ਲੈਂਦੇ ਹਾਂ। ਕਦੇ ਵੀ ਆਪਣੇ ਸਰੀਰਕ ਬਣਤਰ ਨੂੰ ਲੈ ਕੇ ਕਿਸੇ ਦੇ ਨਾਲ ਤੁਲਨਾ ਨਹੀਂ ਕਰਨੀ, ਆਪਣੀ ਕਾਬਲੀਅਤ ਦੀ ਦੂਜਿਆਂ ਦੇ ਨਾਲ ਤੁਲਨਾ ਨਹੀਂ ਕਰਨੀ, ਕਿਉਂਕਿ ਪਰਮਾਤਮਾ ਨੇ ਹਰ ਇੱਕ ਮਨੁੱਖ ਨੂੰ ਖਾਸ ਬਣਾਇਆ ਹੈ। ਮੈਂ ਤੁਹਾਡੇ ਵਰਗੀ ਨਹੀਂ, ਤੁਸੀਂ ਮੇਰੇ ਵਰਗੇ ਨਹੀਂ ਹੋ ਸਕਦੇ। ਪਰ ਆਪਣੇ ਸਭ ਦੇ ਵਿੱਚ ਆਪੋ ਆਪਣੇ ਗੁਣ, ਕੁਆਲਿਟੀਜ਼ ਨੇ। ਅਤੇ ਸਰੀਰਕ ਬਣਤਰ ਦੀ ਗੱਲ ਕਰੀਏ ਤਾਂ ਇਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਬਣਾਈ ਹੋਈ ਰਚਨਾ ਹੈ। ਪਰਮਾਤਮਾ ਦੀ ਬਣਾਈ ਹੋਈ ਕੋਈ ਵੀ ਰਚਨਾ ਕਦੇ ਗਲਤ ਨਹੀਂ ਹੋ ਸਕਦੀ। ਅਸੀਂ ਜਿਹੋ ਜਿਹੇ ਵੀ ਆ, ਉਹ ਪਰਮਪਿਤਾ ਪਰਮਾਤਮਾ ਦੇ ਬੱਚੇ ਆ। ਆਪਣੇ ਆਪ ਨੂੰ ਦੇਖ ਕੇ ਆਪਣੇ ਆਪ ਦੇ ਵਿੱਚ ਨੁਕਸ ਕੱਢਣਾ ਸਮਝੋ ਉਸ ਪਰਮਾਤਮਾ ਦੀ ਬਣਾਈ ਹੋਈ ਰਚਨਾ ਦੇ ਉੱਤੇ ਉਂਗਲ ਚੁੱਕਣੀ। ਤਾਂ ਆਪਣੇ ਆਪ ਦੀ ਤਾਰੀਫ ਹੀ ਕਰਨੀ ਆ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਆ। ਫਿਰ ਆਪਣੇ ਆਪ ਨੂੰ ਉਹ ਸਾਰੀਆਂ ਗੱਲਾਂ ਕਹਿਣੀਆਂ ਨੇ ਜੋ ਤੁਸੀਂ ਆਪਣੇ ਆਪ ਦੇ ਵਿੱਚ ਚਾਹੁੰਦੇ ਹੋ। ਉਹ ਇੰਜ ਮਹਿਸੂਸ ਕਰਨੀਆਂ ਵੀ ਜਿਵੇਂ ਸਭ ਕੁਝ ਤੁਹਾਡੇ ਵਿੱਚ ਹੈ, ਕਿ ਮੈਂ ਇੱਕ ਸ਼ਾਂਤ ਆਤਮਾ ਹਾਂ, ਮੈਂ ਤੰਦਰੁਸਤ ਹਾਂ, ਮੈਂ ਖੁਸ਼ ਹਾਂ, ਮੈਂ ਸਭ ਕੁਝ ਕਰ ਸਕਦਾ ਹਾਂ, ਪਰਮਪਿਤਾ ਪਰਮਾਤਮਾ ਹਰ ਵਕਤ ਮੇਰੇ ਨਾਲ ਨੇ। ਇੱਦਾਂ ਪੋਜ਼ੀਟਿਵ ਵਿਚਾਰ ਆਪਣੇ ਮਨ ਅੰਦਰ ਭਰਨੇ ਆ। ਸਿਆਣੇ ਕਹਿੰਦੇ ਜੋ ਮੈਸੇਜ ਅਸੀਂ ਆਪਣੇ ਮਨ ਨੂੰ ਦਿੰਦੇ ਹਾਂ, ਜੋ ਗੱਲਾਂ ਅਸੀਂ ਵਾਰ-ਵਾਰ ਆਪਣੇ ਮਨ ਵਿੱਚ ਸੋਚਦੇ ਹਾਂ ਨਾ, ਸਾਡਾ ਮਨ ਉਸੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦਿੰਦਾ ਹੈ। ਸਿੱਧੇ ਤੌਰ ਦੇ ਉੱਤੇ ਕਹੀਏ ਤਾਂ ਸਿਆਣੇ ਕਹਿੰਦੇ ਵੀ ਜਿਹੋ ਜਿਹਾ ਆਪਾਂ ਸੋਚਦੇ ਆ ਨਾ, ਉੱਦਾਂ ਦੇ ਹੀ ਬਣਦੇ ਜਾਂਦੇ ਆ। ਤੇ ਫਿਰ ਚੰਗਾ ਚੰਗਾ ਸੋਚੀਏ ਅਤੇ ਇਹ ਸ਼ੁਰੂਆਤ ਸਵੇਰੇ ਸਵੇਰ ਤੋਂ ਕਰੀਏ, ਜਦੋਂ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਉੱਠਦਿਆਂ ਸਾਰ ਤੋਂ ਸਵੇਰੇ ਸਵੇਰੇ ਹੀ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਾਂਗੇ ਤਾਂ ਪੂਰਾ ਦਿਨ ਪੋਜ਼ੀਟਿਵ ਰਵਾਂਗੇ, ਖੁਸ਼ ਰਵਾਂਗੇ, ਚੁਸਤੀ ਫੁਰਤੀ ਦੇ ਵਿੱਚ ਰਵਾਂਗੇ। ਪਰ ਜੇ ਸਵੇਰੇ ਉੱਠਦਿਆਂ ਸਾਰ ਸਾਡਾ ਮਨ ਅਸ਼ਾਂਤ ਹੋਇਆ, ਉਦਾਸ ਹੋਇਆ, ਤਾਂ ਫਿਰ ਪੂਰਾ ਦਿਨ ਇਸੇ ਤਰ੍ਹਾਂ ਉਦਾਸੀ, ਬੇਚੈਨੀ ਦੇ ਵਿੱਚ ਬੀਤੇਗਾ, ਜਿਹਦਾ ਪ੍ਰਭਾਵ ਸਾਡੇ ਕੰਮਾਂ ਕਾਰਾਂ 'ਤੇ ਵੀ ਪੈਂਦਾ ਹੈ। ਕਿਉਂਕਿ ਆਪਾਂ ਜੋ ਵੀ ਕੰਮ ਕਰਦੇ ਹਾਂ ਨਾ, ਭਾਵੇਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਬੈਠ ਕੇ ਕਰਨ ਵਾਲਾ ਏ, ਮਿਹਨਤ ਕਰਨ ਵਾਲਾ ਏ, ਉਹ ਦੋਵਾਂ ਦੇ ਵਿੱਚ ਸਾਡਾ ਤਨ ਅਤੇ ਮਨ ਜ਼ਰੂਰੀ ਨੇ। ਤਨ ਮਨ ਦੋਵੇਂ ਤੰਦਰੁਸਤ ਨਰੋਏ ਹੋਣ, ਫਿਰ ਆਪਾਂ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਤਾਂ ਤਨ ਮਨ ਦੋਵਾਂ ਦੀ ਹੀ ਤੰਦਰੁਸਤੀ ਦਾ ਧਿਆਨ ਰੱਖਣਾ ਹੈ। ਤਨ ਨੂੰ ਸਹੀ ਖੁਰਾਕ ਦੇਣੀ ਆ, ਕਸਰਤ ਕਰਨੀ ਆ, ਆਪਣੇ ਮਨ ਨੂੰ ਖੁਸ਼ ਰੱਖਣਾ ਹੈ। ਜੇ ਮਨ ਖੁਸ਼ ਆ ਤਾਂ ਸਭ ਕੁਝ ਵਧੀਆ ਹੋਵੇਗਾ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਨੇ, ਉਹਨਾਂ ਦੇ ਦਿਨ ਦੀ ਸ਼ੁਰੂਆਤ ਹੀ ਉਦਾਸੀ ਤੋਂ ਹੁੰਦੀ ਆ, ਪਰੇਸ਼ਾਨੀ ਤੋਂ ਹੁੰਦੀ ਆ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਸਵੇਰੇ ਉੱਠਦਿਆਂ ਸਾਰ ਕਈ ਐਸੇ ਵਿਚਾਰ ਚੱਲਣੇ ਸ਼ੁਰੂ ਹੋ ਜਾਂਦੇ ਆ ਜੋ ਉਹਨਾਂ ਨੂੰ ਉਦਾਸ ਕਰ ਦਿੰਦੇ ਨੇ, ਪਰੇਸ਼ਾਨ ਕਰ ਦਿੰਦੇ ਨੇ। ਅਤੇ ਉਹ ਵਿਚਾਰ ਕਿੱਥੋਂ ਆਉਂਦੇ ਨੇ? ਸਾਡੀ ਬੀਤੀ ਰਾਤ ਦੇ ਵਿੱਚੋਂ, ਕਿਉਂਕਿ ਰਾਤ ਨੂੰ ਅਸੀਂ ਉਹ ਗੱਲਾਂ ਬਾਰੇ ਸੋਚਦੇ ਸੋਚਦੇ ਸੁੱਤੇ ਸਾਂ, ਦੁੱਖ ਦੇਣ ਵਾਲੀਆਂ ਗੱਲਾਂ, ਪਰੇਸ਼ਾਨ ਕਰਨ ਵਾਲੀਆਂ ਗੱਲਾਂ। ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਪਰ ਆਪਾਂ ਇੱਕ ਗੱਲ ਯਾਦ ਰੱਖਣੀ ਕਿ ਇਹਨਾਂ ਚਿੰਤਾਵਾਂ ਬਾਰੇ ਸੋਚਦੇ ਹੀ ਨਹੀਂ ਰਹਿਣਾ ਕੀ ਹੋ ਗਿਆ, ਕਿਉਂਕਿ ਇਸ ਉਹੀ ਗੱਲ ਨੂੰ ਵਾਰ-ਵਾਰ ਸੋਚਦੇ ਹਾਂ ਜਾਂ ਫਿਰ ਪਛਤਾਉਂਦੇ ਰਹਿੰਦੇ ਹਾਂ। ਮੁਸ਼ਕਲਾਂ ਦੇ ਹੱਲ ਬਾਰੇ ਸੋਚਣਾ ਹੈ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਨਹੀਂ ਸੋਚਣਾ। ਸੌਣ ਤੋਂ ਪਹਿਲਾਂ ਸਿਰਫ ਗੁਰੂ ਗੁਰੂ ਕਰਨਾ ਹੈ। ਜੋ ਵੀ ਆਪਣੀਆਂ ਪਰੇਸ਼ਾਨੀਆਂ, ਚਿੰਤਾਵਾਂ ਨੇ, guru ਦੇ ਨਾਲ ਸਾਂਝੀਆਂ ਕਰਕੇ ਆਪਣੇ ਮਨ ਦੇ ਬੋਝ, ਚਿੰਤਾਵਾਂ ਲਾਹ ਦਿਓ, ਮਨ ਨੂੰ ਖਾਲੀ ਕਰ ਦਿਓ, ਮਨ ਵਿੱਚ ਗੁਰੂ ਗੁਰੂ ਭਰ ਲਓ। ਗੁਰੂ ਗੁਰੂ ਕਰਦਿਆਂ ਸੋਵਾਂਗੇ ਤਾਂ ਸਵੇਰੇ ਆਪਣੇ ਆਪ ਗੁਰੂ ਗੁਰੂ ਕਰਦਿਆਂ ਉੱਠਾਂਗੇ।